Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ sachightna ਦੱਸਦੇ ਹਾਂ ਕਿ ਕਿਵੇਂ ਗੁਰੂ ਰਾਮਦਾਸ ਜੀ ਦੇ ਦਰ ਤੇ ardaas ਕੀਤਿਆਂ ਪਲਾਂ ਵਿੱਚ ਹੀ gribi ਕੱਟੀ ਗਈ। ਕਹਿੰਦੇ ਕਿ ਤਿੰਨ ਭਰਾ ਕੀਰਤਨ ਕਰਦੇ ਸੀ ਦਰਬਾਰ ਸਾਹਿਬ। ਬਹੁਤ ਸੋਹਣਾ ਆਨੰਦਮਈ ਕੀਰਤਨ, ਸੰਗਤਾਂ ਬੜੀ ਰੂਹ ਨਾਲ ਖੁਸ਼ ਹੋ ਕੇ ਉਹਨਾਂ ਦਾ ਕੀਰਤਨ ਸੁਣਦੀਆਂ ਸੀ। ਇੱਕ ਦਿਨ ਕੋਈ ਗੁਰੂ ਨੂੰ ਮੰਨਣ ਵਾਲਾ, ਨਾਮ ਜਪਣ ਵਾਲਾ ਗੁਰਸਿੱਖ, ਜਦੋਂ ਉਹਨੇ ਉਹਨਾਂ ਦਾ ਕੀਰਤਨ ਸੁਣਿਆ, ਉਹਨੂੰ ਬਹੁਤ ਆਨੰਦ ਆਇਆ। ਕੀਰਤਨ ਸੁਣਨ ਤੋਂ ਬਾਅਦ ਉਹਨੂੰ ਅੰਦਰ ਮਹਿਸੂਸ ਹੋਇਆ ਕਿ ਇਹ ਜਿਹੜੇ ਕੀਰਤਨ ਕਰਦੇ ਆ, ਇਹ ਕੀਰਤਨ ਤਾਂ ਬਹੁਤ ਵਧੀਆ ਕਰਦੇ ਆ, ਪਰ ਇਹਨਾਂ ਦੇ ਮੈਨੂੰ ਅੰਦਰ ਕੋਈ ਉਦਾਸੀ ਲੱਗਦੀ ਹੈ। ਕਈ ਐਸੀਆਂ ਰੱਬੀ ਰੂਹਾਂ ਹੁੰਦੀਆਂ ਏ ਕਿ ਉਹ ਆਪਣੇ ਅੰਦਰ ਦੀਆਂ ਜਾਣ ਲੈਂਦੇ। ਕਹਿੰਦੇ ਜਦੋਂ ਕੀਰਤਨ ਕਰਕੇ ਹਟੇ, ਬਾਹਰ ਆਏ, ਅਕਾਲ ਤਖਤ ਸਾਹਿਬ ਕੋਲ ਆਏ, ਤਾਂ ਉਹ ਇਨਸਾਨ ਗੁਰਸਿੱਖ, ਗੁਰੂ ਦਾ ਸਿੱਖ ਉਹਨਾਂ ਦੇ ਕੋਲ ਆਇਆ। ਕਹਿੰਦੇ ਕਿ ਭਾਈ ਸਾਹਿਬ, ਤੁਹਾਨੂੰ ਕੋਈ ਪਰੇਸ਼ਾਨੀ ਹੈ? ਪਹਿਲਾਂ ਤਾਂ ਉਹਨਾਂ ਨਾ ਨੁੱਕਰ ਕੀਤੀ, ਫਿਰ ਉਹਦੇ ਜ਼ਿਆਦਾ ਪੁੱਛਣ ਤੇ ਉਹਨਾਂ ਕਿਹਾ, ਹਾਂਜੀ, ਅਸੀਂ ਬਹੁਤ ਪਰੇਸ਼ਾਨ ਹਾਂ। ਜੋ ਕੀਰਤਨ ਦਾ ਪੈਸਾ ਹੁੰਦਾ ਹੈ, ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਹੁੰਦਾ ਹੈ ਤੇ ਸਾਡਾ ਖੁਦ ਦਾ ਘਰ ਨਹੀਂ ਹੈ, ਥਾਂ ਨਹੀਂ ਹੈ ਰਹਿਣ ਲਈ, ਅਸੀਂ ਬਹੁਤ ਦੁਖੀ ਹਾਂ। ਤਾਂ ਫਿਰ ਉਹ ਗੁਰਸਿੱਖ ਨੇ ਕਿਹਾ ਕਿ ਤੁਸੀਂ ਕਦੀ ਗੁਰੂ ਰਾਮਦਾਸ ਜੀ ਵੱਲ ਮੂੰਹ ਕਰਕੇ ਕਦੀ ਘਰ ਮੰਗਿਆ? ਉਹ ਕਹਿੰਦੇ ਕਿ ਤੁਸੀਂ ਬਸ ਇਹੀ ਸੋਚਦੇ ਰਹਿੰਦੇ ਆ ਵੀ ਅਸੀਂ ਕੀਰਤਨ ਕੀਤਾ ਹੈ, ਸਾਡੀ ਵਾਹ ਵਾਹ ਕਰਨ ਵਾਲੇ ਕਿੰਨੇ ਕੁ ਲੋਕ ਖੜ੍ਹੇ ਹੋਣਗੇ ਬਾਹਰ, ਸਾਨੂੰ ਕਿੰਨੇ ਕੁ ਲੋਕਾਂ ਤੋਂ ਮਿਲੇਗਾ ਵੀ ਵਾਹ ਬਈ ਤੁਸੀਂ ਬਹੁਤ ਵਧੀਆ ਕੀਰਤਨ ਕੀਤਾ, ਤੁਹਾਡੇ ਮਨ 'ਚ ਇਹੀ ਹੀ ਚੱਲਦਾ ਰਹਿੰਦਾ। ਕਹਿੰਦੇ ਕਿ ਤੁਸੀਂ ਹੁਣ ਆਸਾ ਦੀ ਵਾਰ ਤੋਂ ਮਗਰੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵੱਲ ਮੂੰਹ ਕਰਕੇ, ਕੋਈ ਸੰਗਤ ਵੱਲ ਨਹੀਂ ਵੇਖਣਾ, ਕੋਈ ਆਉਂਦਾ ਹੈ, ਜਾਂਦਾ ਹੈ, ਸੁਣਦਾ ਹੈ, ਨਹੀਂ ਸੁਣਦਾ ਹੈ। ਤੁਸੀਂ ਆਸਾ ਜੀ ਦੀ ਵਾਰ ਤੋਂ ਮਗਰੋਂ ਗੁਰੂ ਰਾਮਦਾਸ ਪਾਤਸ਼ਾਹ ਵੱਲ ਮੂੰਹ ਕਰਕੇ ਕਹਿਣਾ ਹੈ, ਮਹਾਰਾਜ ਸਾਨੂੰ ਘਰ ਦਿਓ, ardaas ਕਰਨੀ, ਹੋਰ ਕੁਛ ਨਹੀਂ ਵੇਖਣਾ। ਉਹ ਕਹਿੰਦੇ ਵੀ ਉਹਨਾਂ ਨੇ ਐਸੇ ਤਰ੍ਹਾਂ ਕੀਤਾ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਆਸਾ ਦੀ ਵਾਰ ਸਮਾਪਤੀ ਤੋਂ ਬਾਅਦ ਉਹਨਾਂ ਭਰਾਵਾਂ ਨੇ ਗੁਰੂ ਰਾਮਦਾਸ ਜੀ ਵੱਲ ਮੂੰਹ ਕਰਕੇ ardaas ਕੀਤੀ ਕਿ ਸੱਚੇ ਪਾਤਸ਼ਾਹ ਸਾਨੂੰ ਘਰ ਦਿਓ, ਸਾਡੀ gribi ਕੱਟੋ। ਕਹਿੰਦੇ ਉਹ ਇੰਨਾ ਕਹਿ ਕੇ ਮੱਥਾ ਟੇਕ ਕੇ ਜਦੋਂ ਬਾਹਰ ਆਏ, ਤੇ ਉਹਨਾਂ ਨੂੰ ਕੋਈ ਇਨਸਾਨ, ਰੱਬੀ ਰੂਹ, ਕੋਈ ਰੱਬ ਵੱਲੋਂ ਭੇਜਿਆ ਬੰਦਾ ਉਹਨਾਂ ਨੂੰ ਰੋਕ ਕੇ ਕਹਿੰਦਾ ਕਿ ਤੁਸੀਂ ਕੀਰਤਨ ਬਹੁਤ ਵਧੀਆ ਕੀਤਾ, ਮੈਨੂੰ ਆਪਣਾ ਨੰਬਰ ਦਿਓ। ਤੁਸੀਂ ਕਦੇ ਉਹਨਾਂ ਨੂੰ ਕਹਿੰਦੇ ਕਿ ਬਾਹਰ ਦਾ ਕੈਨੇਡਾ ਦਾ ਟੂਰ ਕਦੀ ਲਾਇਆ? ਉਹ ਕਹਿੰਦੇ ਜੀ ਨਹੀਂ। ਕਿਉਂ ਉਹਨਾਂ ਨੇ ਸੋਚਿਆ ਵੀ ਅੱਗੇ ਕਈ ਨੰਬਰ ਲਏ ਜਾਂਦੇ ਆ, ਚਲੋ ਦੇਤਾ। ਕਹਿੰਦੇ ਉਹਨਾਂ ਨੇ ਘਰ ਜਾ ਕੇ ਫੋਨ ਕੀਤਾ। ਉਹਨੇ ਕਿਹਾ ਮੇਰੀ 4 ਦਿਨ ਬਾਅਦ ਫਲਾਈਟ ਆ ਤੇ ਮੈਂ ਉੱਧਰ ਜਾ ਕੇ ਤੁਹਾਡੇ ਕਾਗਜ਼ ਤਿਆਰ ਕਰਾਂਗਾ। ਕਹਿੰਦੇ ਉਹ ਉਹਨਾਂ ਦੇ ਕਾਗਜ਼ ਲੈ ਕੇ ਚਲਾ ਗਿਆ। ਉੱਧਰ ਜਾ ਕੇ ਉਹਨਾਂ ਨੂੰ ਜਦੋਂ ਬੁਲਾਇਆ ਤੇ ਉਹ ਕਹਿੰਦੇ ਸੱਚ ਜਾਣਿਓ, ਲੋਕਾਂ ਨੂੰ ਤਾਂ ਪਤਾ ਨਹੀਂ ਕਿੰਨੇ ਕੁ ਪੈਸੇ ਹੁੰਦੇ ਹੋਣਗੇ, ਸਾਨੂੰ 20-20 ਲੱਖ ਪਤਾ ਹੀ ਨਹੀਂ ਕਿੰਨਾ ਉੱਧਰ ਜਾ ਕੇ ਕੀਰਤਨ ਕਰਨ ਦਾ ਮਿਲਿਆ। ਕਹਿੰਦੇ ਉੱਧਰੋਂ ਆਏ ਤੇ ਅਸੀਂ ਆਪਦਾ ਘਰ ਬਣਾਇਆ ਤੇ ਫਿਰ ਘਰ ਦੇ ਵਿੱਚ ਜਿਹੜਾ ਪੱਥਰ ਲਾਇਆ ਉਹ ਇਟਲੀ ਤੋਂ ਮੰਗਵਾਇਆ। ਕਹਿੰਦੇ ਆ ਕਿ ਆਪਾਂ ਨੂੰ ardaas ਕਰਨ ਦਾ ਢੰਗ ਹੋਣਾ ਚਾਹੀਦਾ, ਇਹ ਭਿੱਜ ਕੇ ਦਿਲੋਂ ardaas ਕਰਨੀ ਚਾਹੀਦੀ ਹੈ ਤਾਂ ਗੁਰੂ ਰਾਮਦਾਸ ਪਾਤਸ਼ਾਹ ਸੁਣਦੇ ਜ਼ਰੂਰ ਆ। ਕਹਿੰਦੇ ਉਹਨਾਂ ਨੇ ਆਪਦਾ ਥਾਂ ਲਿਆ, ਕੋਠੀਆਂ ਬਣਾਈਆਂ ਤੇ ਬਹੁਤ ਹੀ ਆਨੰਦਮਈ ਉਹਨਾਂ ਦਾ ਜੀਵਨ ਹੋ ਗਿਆ। ਸੋ ਸਾਧ ਸੰਗਤ, ardaas ਕਰੋ, ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਝੂਠ ਨਾ ਬੋਲੋ, ਕਿਰਤ ਕਰੋ, ਸਰਬੱਤ ਦਾ ਭਲਾ ਮੰਗੋ, ਤਾਂ ਸਭ ਕੁਝ ਮਿਲੇਗਾ। ਇਹ ਸਭ ਦੱਸਦਿਆਂ ਜੇ ਕੋਈ ਗਲਤੀ ਹੋਈ ਤਾਂ ਮਾਫੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। waheguru ji ਕਾ ਖਾਲਸਾ, waheguru ਜੀ ਕੀ ਫਤਿਹ।